ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ 2-3 ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ ਨਿਕਾਹ ਕਰਾ ਲਿਆ ਨੂਰ ਹਸੈਨ ਬਣ ਗਈ ਤੇ ਉਹਦੇ ਸ਼ਵੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਮਾੜੇ ਸ਼ਬਦ ਕਾਮ ਨੂੰ ਬੋਲੇ ਜਾ ਰਹੇ ਨੇ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ ਅਸੀਂ ਉਸ ਜਿਹੜੀ ਘਟਨਾਏ ਦੀ ਸਖਤ ਨਿੰਦਾ ਕਰਦੇ ਆ ਤੇ ਇਹ ਜਿਹੜੀ ਉਥੇ ਨੂਰ ਹੁਸੈਨ ਬਣੀ ਆ ਜਾ ਕੇ ਉਹਨੇ ਆਪਦੇ ਪਰਿਵਾਰ ਦਾ ਆਪਦੇ ਪਿੰਡ ਵਾਲਿਆਂ ਦਾ ਪੰਜਾਬ ਦਾ ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ ਉਹ ਚੰਗੀ ਗੱਲ ਨਹੀਂ ਹੈਗੀ ਉੱਥੇ ਜਾ ਕੇ ਉਹਨੇ ਜਥੇ ਦੇ ਵਿੱਚ ਜਥੇ ਨੂੰ ਬਦਨਾਮ ਕਰਤਾ ਉਹ ਜਾ ਕੇ ਉੱਥੇ ਧਰਮ ਪਰਵਰਤਨ ਕਰਕੇ ਨੂਰ ਹੁਸੈਨ ਵਾਂਗੂ ਦੇ ਬਿਆਨ ਵੀ ਆਏ ਨੇ ਇਹ ਜਿਹੜੀ ਚਾਲ ਆ ਇਹ ਸਾਰੀਆਂ ਏਜੰਸੀਆਂ ਦੀ ਚਾਲ ਆ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਨਾ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਨਾ ਏਜੰਸੀਆਂ ਨੂੰ ਕਹਿਣਾ ਚਾਹੁੰਨਾ ਜਦੋਂ 9 ਸਾਲ ਹੋ ਗਏ ਉਹਨਾਂ ਉੱਥੇ ਗੱਲਬਾਤ ਕਰਦੀ ਨੇ ਉਹਦੇ ਬਿਆਨ ਨੇ ਵੀ ਮੇਰੇ 9 ਸਾਲਾਂ ਤੋਂ ਗੱਲਬਾਤ ਚੱਲ ਰਹੀ ਆ ਕੀ 9 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾ ਲਿਆ ਉਹ ਚੱਲੇ ਨਹੀਂ ਉਹ ਹੋਏ ਨਹੀਂ ਹੈਗੇ 9 ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ ਸਟ੍ਰਾਈਕ ਹੋਇਆ ਪਾਕਿਸਤਾਨ ਨਾਲ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਅਲਰਟ ਹੋਇਆ ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਹ ਤੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸਬੰਧ ਨੇ ਫਿਰ ਜਦੋਂ ਉਹਦਾ ਪਾਸਪੋਰਟ ਉੱਥੇ ਜਮ੍ਹਾਂ ਹੋਇਆ ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ ਬਾਰਡਰ ਟੀਵੀ ਦੇ ਉੱਥੇ ਕਾਗਜ਼ ਜਮ੍ਹਾਂ ਹੋਏ ਹੋਣੇ ਉਹਦਾ ਫੋਨ ਵੀ ਹੋਣਾ ਮੈਂ ਭਾਰਤ ਸਰਕਾਰ ਨੂੰ ਏਜੰਸੀਆਂ ਨੂੰ ਪੁੱਛਣਾ ਚਾਹੁੰਨਾ ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ ਤੁਸੀਂ ਖੰਘਾਲ ਦਿਓ ਵੀ ਇਹਦਾ ਕੋਈ ਇੱਥੇ ਗੜਬੜਤਾ ਨਹੀਂ ਹੈਗੀ ਭਾਰਤ ਦੇ ਵਿੱਚ ਇਹਦਾ ਕਿਸੇ ਨਾਲ ਸੰਬੰਧਤਾ ਨਹੀਂ ਹੈਗਾ ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਘਾਲਿਆ ਗਿਆ 9 ਸਾਲਾਂ ਤੋਂ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਇਹਦਾ ਮਤਲਬ ਜਾਣਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਸਾਰੀ ਗੱਲ ਦੱਬੀ ਗਈ ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤੱਕ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ ਅੱਜ ਤੱਕ ਕਿਸੇ ਦੀ ਕਰੀ ਨਹੀਂ ਹੈਗੀ ਉਹ ਵੀ ਜਵਾਬ ਦੇ ਜਾਂਦੇ ਨੇ ਘਰ ਦੇ ਇਹਨੇ ਵੀ ਜਵਾਬ ਦੇ ਸਾਡੇ ਬੋਲ ਚਾਲ ਨਹੀਂ ਸੀ ਤੇ ਇੰਨਾ ਕੁਝ ਹੋਇਆ ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਲਾਸਟਰ ਦੇ ਵਿੱਚ ਮਾੜਾ ਜਿਹਾ ਤਾਲ ਹੁਣ ਪੰਜਾਬੀਆਂ ਦਾ ਵੀ ਲਾਦਾ ਖਾਸਤਾਨੀਆਂ ਤੇ ਉਹ ਫਲਾ ਉਹਨਾਂ ਨੇ ਬੰਬ ਚਲਾਦਾ ਮੈਂ ਪੁੱਛਣਾ ਚਾਹਣਾ ਦੁਬਾਰੇ ਫੇਰ ਸਾਨੂੰ ਨਾਮਦਾਨਮ ਕਰੋ ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ ਉੱਥੇ ਜਾ ਕੇ ਵਹਿ ਗਈ ਆ ਉਸੇ ਨਕਾਹ ਕਲਾ ਲਿਆ ਉਹਦਾ ਸਾਡੇ ਨਾਲ ਕੋਈ ਸਬੰਧ ਨਹੀਂ ਹੈਗਾ ਉਹ ਸਾਰੀਆਂ ਏਜੰਸੀਆਂ ਨੇ ਜਾਣ ਬੁੱਝ ਕੇ ਚਾਲਾ ਕੋਈ ਗੱਲ ਨਹੀਂ ਸਮਾ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ ਜਦੋਂ ਉਹਦਾ ਫੋਨ ਨਹੀਂ ਖੰਗਾ ਲਿਆ ਗਿਆ ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ 9 ਸਾਲਾਂ ਦੇ ਵਿੱਚ ਕੋਈ ਆਇਆ ਗਿਆ ਇਹਦਾ ਮਤਲਬ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ ਵੀ ਉਥੇ ਕਾਕਤਾਨ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉਥੇ ਜਥਾ ਜਾਂਦਾ ਉਹ ਨਾ ਜਾਵੇ ਇਹਨਾਂ ਨੇ ਭਾ ਸਰਕਾਰ ਨੇ ਜਦੋਂ ਉਥੇ ਗੜਬੜ ਹੋਈ ਆ ਲੜਾਈ ਲੱਗੀ ਆ ਉਦੋਂ ਕਹਦਾ ਸੀ ਸਭ ਕੁਝ ਮੰਨਤ ਕਰਤਾ ਜੇ ਫਿਰ ਜਥੇਦਾਰ ਸਾਹਿਬ ਨੇ ਤੇ ਸ਼ਰਮਣੇ ਨੂੰ ਅਪੀਲ ਕੀਤੀ ਫਿਰ ਇਹ ਜਥੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰਹੀ ਸੀ ਆ ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ ਇਹ ਵੀ ਲਾਣ ਹੋ ਗਿਆ ਸ਼ਰਮਣੇ ਕਮੇਟੀ ਕਣੀਆ ਵੀ ਗਾਹਾਂ ਨੂੰ ਜਥੇ ਨਾ ਜਾਣ ਇਹਨਾਂ ਨੂੰ ਬਿਮਾਰੀ ਇਹ ਆ ਹੋਰ ਕੁਝ ਨਹੀਂ ਹੈਗਾ ਹੁਣ ਕਈ ਕਹਿੰਦੇ ਨੇ ਇਹਨਾਂ ਦਾ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ ਇਹ ਕਹਿੰਦੇ ਸੀ ਗਜਨੀ ਤੋਂ ਛੜਾ ਅਸੀਂ ਕਹਿੰਦੇ ਆ ਛਡਾਈਆਂ ਨੇ ਇਤਿਹਾਸ ਬੋਲਦਾ ਪਰ ਮੈਂ ਉਹਨਾਂ ਖੱਤਾਂ ਨੂੰ ਪੁੱਛਣਾ ਚਾਹੁੰਦਾ ਹਾਂ ਉਹਨੂੰ ਕਿਹਨੇ ਧੱਕੇ ਨਾਲ ਰੱਖਿਆ ਉਹਨੂੰ ਕੌਣ ਚੱਕ ਕੇ ਲੈ ਕੇ ਗਿਆ ਉਹ ਤਾਂ ਆਪਣੀ ਮਰਜ਼ੀ ਨਾਲ ਗਈ ਆ ਉਹਦੇ ਪਰਿਵਾਰ ਨਹੀਂ ਕਹਿੰਦਾ ਵੀ ਉਹ ਧੱਕੇ ਨਾਲ ਗਈ ਆ ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ ਉਹ ਆਪਦੇ ਉਹਦੇ ਬਿਆਨ ਨੇ ਉਹ ਬਦੀ ਮਰਜ਼ੀ ਨਾਲ ਖੇ ਖਾਂਦੀ ਆ ਛੋਹ ਦਫਾ ਖਾਵੇ ਸਾਨੂੰ ਕਿ ਉਹਦੇ ਮਤਲਬ ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ ਸੇ ਕੌਮ ਨੂੰ ਜ세ਦਾਰ ਕਾਲਤਾਖ ਸਾਹਿਬ ਦਾ ਇਹ ਤੇ ਸਾਕਤ ਸਨੜਨਾਣਾ ਚਾਹੀਦਾ ਬੋਲਣਾ ਚਾਹੀਦਾ ਇਸ ਗੱਲ ਤੇ ਕਈ ਮੁੱਦਿਆਂ ਤੇ ਜ세ਦਾਰ ਸਾਹਿਬ ਬੋਲਦੇ ਨਹੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਹ ਸਾਲੇ ਜਾ ਰਹੇ ਨੇ ਇਹਨਾਂ ਤੇ ਸੀਤੂ ਸੇਤੀ ਬਿਆਨ ਦਿੱਤੇ ਜਾਂ ਬੋਲਿਆ ਜਾਵੇ ਕਿਉਂ ਸਾਨੂੰ ਸੇ ਕੌਮ ਬਦਨਾਮ ਕੀਤਾ ਜਾ ਰਿਹਾ ਉਹ ਸਾਡੀ ਕੋਈ ਖੁਸ਼ੀ ਨਹੀਂ ਲੱਗਦੀ ਉਹ ਆਪ ਦੀ ਮਰਜ਼ੀ ਨਾਲ ਗਈ ਆ ਜੇ ਕੋਈ ੱੱਕੇ ਨਾਲ ਉਸੇ ਰੱਖਦਾ ੱੱਕੇ ਨਾਲ ਚੱਕਦਾ ਕੀਰ ਅਸੀਂ ਸਭ ਕੁਝ ਕਰ ਸਕਦੇ ਸੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਆ ਅਸੀਂ ਕਰ ਦਿੰਦੇ ਪਰ ਉਹ ਆਪਣੀ ਮਰਜ਼ੀ ਨਾਲ ਗਿਆ ਪਰਿਵਾਰ ਦੀ ਨਹੀਂ ਬਣੀ ਉਹ ਕੌਮਨੀ ਕੀ ਬਣੂਗੀ ਉਹ ਪੰਥ ਦੀ ਕੀ ਬਣੂਗੀ ਸਾਡੀ ਕੁਝ ਨਹੀਂ ਲੱਗਦੀ ਜਿਹੜਾ ਕਿਹਾ ਉਹ ਮਰੇ ਉਹਨੂੰ ਲੱਕ ਲਾਣ ਦਾ ਉਸ ਨੂੰ ਜੰਮਣ ਦੇ ਉਹਨੂੰ ਤਾਂ ਲਾਣ ਤਾਂ ਹੀ ਪਹਿਣਗੀਆਂ ਇੱਥੇ ਵੀ ਪਹਿਣਗੀਆਂ ਉੱਥੇ ਵੀ ਪਹਿਣਗੀਆਂ ਤੇ ਜਿਨ੍ਹਾਂ ਨੇ ਚੁੱਪੀ ਜਾਰੀ ਵਾਪੋ ਜੀ ਇੱਕ ਸਿੱਖ ਇਤਿਹਾਸ ਤੇ ਜਾਵੇਂ ਉਹ ਗੱਜਰੀ ਦੇ ਬਜ਼ਾਰ ਦੇ ਇਤਿਹਾਸ ਤੇ ਉਹਨੂੰ ਜਾਣ ਕੇ ਕਿ ਉਸ ਇਸ ਗਲਤੀ ਨੂੰ ਰਿਪੀਟ ਕੀਤਾ ਜਾ ਰਿਹਾ ਹੈ ਮਤਲਬ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ ਰਿਪੀਟ ਸਾਨੂੰ ਬੁੱਝ ਕੇ ਹੁਣ ਪਹਿਲਾ ਮੈਂ ਤੁਸੀਂ ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ ਜੇ ਕਿਸੇ ਧੀ ਪੈਣ ਨੂੰ ਕੋਈ ਧੱਕੇ ਨਾਲ ਫੇਰ ਉਹਨੂੰ ਵੀ ਹਾਂ ਸਾਡੀ ਅਣਖ ਨੂੰ ਵਗਾ ਰਹੇ ਇਹਨਾਂ ਨੇ ਕਿਸੇ ਮੁਸਲਮਾਨ ਦੀ ਹੋਇਆ ਚਹੀ ਕਿਸੇ ਹਿੰਦੂਆਂ ਦੀ ਚੱਕਦੇ ਰਹੇ ਨੇ ਹਿੰਦੂਆਂ ਦੀਆਂ ਧੀਆਂ ਪੈਣਾ ਚੱਕਦੇ ਰਹੇ ਨੇ ਸੰਤ ਜਰਨੈਲ ਸਿੰਘ ਪਿੰਡਰਾਣ ਵਾਲੇ ਵੇਲੇ ਉਹ ਹਿੰਦੂ ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀ ਕਿ ਚੱਕ ਕੇ ਉਹਨਾਂ ਕੋਲੇ ਪੁਕਾਰ ਕੀਤੀ ਵੀ 22 ਦਿਨ ਹੋ ਗਏ ਜੀ ਰੱਖਿਆ ਨਹੀਂ ਸਾਡੀ ਕੁੜੀ ਨੂੰ ਛੱਡਦਾ ਉਹਨਾਂ ਨੇ ਉਸੇ ਬੁਲਾ ਕੇ 22 ਉਹਦੇ ਟੁਕੜੇ ਕਰਕੇ ਬੋਰੀ ਚ ਪਾ ਕੇ ਤੇ ਵੀ ਕੁੜੀ ਨੂੰ ਲੈ ਸਾਡੀ ਧੀ ਆ ਇਹ ਲਿਆਂਦੀ ਸੀ ਇੰਦੂਆਂ ਦੀਆਂ ਸੜਾਈਆਂ ਨੇ ਅਸੀਂ ਤੇ ਇਹ ਤਾਂ ਆਪ ਕਹੀ ਆ ਸਾਡੀ ਕੋਈ ਨਹੀਂ ਲੱਗਦੀ ਕੌਮ ਬਦਨਾਮ ਨਾ ਕਰੋ ਬਾਰ-ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ ਬੋਲਦੇ ਨੇ ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾੜਾ 헤ਜ ਆਉਂਦਾ ਆਪਦੇ ਘਰੇ ਲਿਆ ਕੇ ਰੱਖੋ ਉਹਨੂੰ ਆਪਦੇ ਘਰੇ ਲਿਆ ਕੇ ਰੱਖੋ ਜੇ ਤੁਹਾਨੂੰ ਜਿਆਦਾ 헤ਜ ਆਉਂਦਾ ਤਾਂ ਕੋਈ ਸੜਾ ਲਓ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਧਰਮਾਂ ਨੂੰ ਮਾੜਾ ਬਚਨ ਬੋਲਦੇ ਹੋ ਗੰਦੇ ਬਚਨ ਬੋਲਦੇ ਹੋ ਸ਼ਰਮ ਆਉਣੀ ਚਾਹੀਦੀ ਐ ਤੁਹਾਨੂੰ ਆਪਦੇ ਘਰੇ ਲਿਆਓ ਭਾਈ ਸਾਡਾ ਕੋਈ ਕਿਸੇ ਨਾਲ ਸੰਬੰਧ ਨਹੀਂ ਜਿੱਥੇ ਕੋਈ ੱੱੱਕਾ ਹੁੰਦਾ ਉਸੇ ਖਾਲਸਾ ਪੰਥ ਖੜਦਾ ਉੱਥੇ ਸਾਰਾ ਕੁਝ ਹੁੰਦਾ ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੁਣ ਉਹਦੇ ਮਗਰ ਨੂੰ ਕੋਈ ਵੀ ਨਹੀਂ ਜਾਂਦਾ ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ ਸਿੱਖ ਕੌਮ ਨੇ ਕੀ ਤੁਰਨਾ ਕੌਮ ਕੀ ਤੁਰੂਗੀ ਉਹਦੇ ਘਰਦਿਆਂ ਨੇ ਹਾਂ ਵੀ ਭਰੀ ਆਉਦੀ ਉਹ ਨਹੀਂ ਤੁਰ ਰਹੇ ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ ਮਨਨ ਅਦਾਵੇ ਸਾਡੀ ਕੋਈ ਨਹੀਂ ਲੱਗਦੀ ਜਦੋਂ ਤੇ ਪਰਿਵਾਰ ਨੇ ਕਹਿਤਾ ਫਿਰ ਕੌਮ ਦੀ ਕੀ ਲੱਗਦੀ ਆ ਉਹ ਕੌਮ ਨੂੰ ਨਾ ਬਦਨਾਮ ਕਰੋ ਜਾਣ ਬੁਝ ਕੇ ਸਾਡੇ ਦੇ ਚਿੱਕੜ ਨਾਮ ਸਾਲੋ ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਇਹ ਏਜੰਸੀਆਂ ਭਾਰਤ ਸਰਕਾਰ ਜਵਾਬ ਦੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾਲੇ ਗਏ ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ ਜਾਣ ਬੁਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਜਥੇ ਬੰਦ ਕਰਨ ਵਾਸਤੇ ਆਹੀ ਕਾਰਜਾ ਹੋਰ ਕੁਛ ਨਹੀਂ ਉਹਦੇ ਕੋਲੇ ਸਾਹਮਣੇ ਸਾਰੇ ਖਲਾਸੇ ਆਉਣ ਦੇ ਨਾਲ ਵਿੱਚ ਹੋ ਜਾਣਗੇ ਇਹ ਜਿਵੇਂ ਜਿਵੇਂ ਸਮਾਂ ਬੀਤੇ ਜਾਊਗਾ ਸਾਰਾ ਕੁਝ ਕਲੀਅਰ ਹੁੰਦਾ ਜਾਊਗਾ ਅਸੀਂ ਕੌਮ ਨੂੰ ਕਹਿੰਦੇ ਜਿਸਾਂ ਨੂੰ ਵੀ ਇਹਦੇ ਉੱਤੇ ਸਟੈਂਡ ਲਵੋ ਪੰਥ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿੱਥੇ ਮਜਰੂਮ ਕਰੀਬ ਨਾਲ ਧੱਕਾ ਹੁੰਦਾ ਉਸੇ ਸੇ ਖੜਦੇ ਆ ਖੜਾਂਗੇ ਹਮੇਸ਼ਾ ਖੜਾ ਰਹਿਣਾ ਕਿਸੇ ਵੀ ਧਰਮ ਦਾ ਹੋਵੇ ਸਾਨੂੰ ਬਦਨਾਮ ਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ